ਹਾਂਜੀ ਦੋਸਤੋ, ਜਿਹੜੀ ਆਪਾਂ ਹੁਣ ਦੀ ਪੋਸਟ ਦੀ ਗੱਲ ਕਰਾਂਗੇ, ਸੈਂਟਰਲ ਬੈਂਕ ਆਫ ਇੰਡੀਆ, ਜੋ ਕਿ ਇਹ ਭਰਤੀ ਹੈ, ਠੀਕ ਹੈ ਜੀ। ਇਸ ਭਰਤੀ ਵਿੱਚ ਕੌਣ-ਕੌਣ ਅਪਲਾਈ ਕਰ ਸਕਦੇ ਨੇ, ਕਿਵੇਂ ਅਪਲਾਈ ਕਰਨਾ ਜੀ, ਕੀ ਪੂਰਾ ਪ੍ਰੋਸੈਸ ਹੈ, ਦੱਸਾਂਗੇ ਇਸ ਵੀਡੀਓ ਵਿੱਚ। ਉਸ ਤੋਂ ਪਹਿਲਾਂ ਜੇਕਰ ਤੁਸੀਂ ਫਸਟ ਟਾਈਮ ਚੈਨਲ ਤੇ ਆਏ ਹੋ, ਚੈਨਲ ਨੂੰ ਦੋਸਤੋ Subscribe ਕਰ ਲਓ, ਬੈਲ ਬਟਨ ਨੂੰ ਪ੍ਰੈਸ ਕਰ ਲਓ, ਤਾਂ ਕਿ ਤੁਹਾਨੂੰ ਜਦੋਂ ਵੀ ਅਸੀਂ ਕੋਈ ਨੈਕਸਟ ਵੀਡੀਓ ਅਪਲੋਡ ਕਰਾਂਗੇ, ਤੁਹਾਨੂੰ ਤਾਂ ਨੋਟੀਫਿਕੇਸ਼ਨ ਤੁਹਾਡੇ ਸਕਰੀਨ ਤੇ ਆ ਜਾਇਆ ਕਰੇ। ਤੇ ਆਪਣੇ ਦੋਸਤਾਂ ਮਿੱਤਰਾਂ ਨੂੰ ਵੀਡੀਓ ਜ਼ਰੂਰ ਸ਼ੇਅਰ ਕਰੋ। ਵੀਡੀਓ ਨੂੰ ਨਾਲ ਨਾਲੇ ਦੋਸਤੋ ਅਖੀਰ ਤੱਕ ਦੇਖੋ, ਸਕਿਪ ਕਰਕੇ ਨਾ ਦੇਖੋ, ਠੀਕ ਹੈ। ਤੁਹਾਡਾ ਕੋਈ ਸੁਝਾਅ, ਕਮੈਂਟ ਹੈ, ਠੀਕ ਹੈ ਜੀ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸੋ, ਠੀਕ ਹੈ ਜੀ। ਤਾਂ ਗੱਲ ਕਰਾਂਗੇ ਜੋ ਸੈਂਟਰਲ ਬੈਂਕ ਆਫ ਇੰਡੀਆ ਵਿੱਚ ਭਰਤੀ ਹੈ ਜੀ, ਠੀਕ ਹੈ ਜੀ। ਇਹਦੇ ਲਈ ਯੋਗਤਾ ਰੱਖੀ 10ਵੀਂ ਪਾਸ, ਠੀਕ ਹੈ ਜੀ। ਟੋਟਲ ਪੋਸਟਾਂ ਦੀ ਗੱਲ ਕਰੀਏ, 484 ਚ ਪੋਸਟਾਂ ਹਨ ਜੀ। ਪੀਅਨ ਤੇ ਸਟਾਫ ਦੀ ਭਰਤੀ ਹੈ ਜੀ। ਗੱਲ ਕਰੀਏ ਜੋ ਫੀਸ ਹੈ, ਜਨਰਲ ਦੀ ਜਿਹੜੀ ਫੀਸ ਹੈ ਜੀ, ਤੇ ਉਹ ਵੀ 850 ਤਕਰੀਬਨ ਫੀਸ ਰੱਖੀ ਗਈ ਹੈ। ਇਸ ਤਰ੍ਹਾਂ ਗੱਲ ਕਰੀਏ ਐਸਸੀ ਦੀ ਜਿਹੜੀ ਫੀਸ ਹੈ, 175 ਰੁਪਏ ਫੀਸ ਰੱਖੀ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਗੱਲ ਕਰੀਏ ਜਿਹੜੀ ਏਜ ਲਿਮਟ ਆ ਜੀ, 18 ਤੋਂ 26 ਤੱਕ ਜਿਹੜੇ ਜਨਰਲ ਨੇ ਜੀ, ਉਹ ਉਹਨਾਂ ਦੀ ਏਜ ਲਿਮਟ ਹੈਗੀ। ਇਸ ਤਰ੍ਹਾਂ ਗੱਲ ਕਰੀਏ BC ਦੀ, ਯਾਨੀ ਕਿ ਜੋ OBC ਵਾਲੇ ਨੇ, ਉਹਨਾਂ ਦੀ ਹੈਗੀ ਜੀ 18 ਤੋਂ ਲੈ ਕੇ 29 ਸਾਲ ਦੇ ਤਕਰੀਬਨ। ਇਸ ਤਰ੍ਹਾਂ ਜੋ ਸ਼ਡਿਊਲ ਕਾਸਟ ਵਾਲੇ, ਐਸਸੀ ਕਾਸਟ ਵਾਲੇ ਨੇ ਜੀ, 18 ਤੋਂ ਲੈ ਕੇ 31 ਸਾਲ ਤੱਕ ਵਾਲੇ ਨੇ ਜੋ, ਯਾਨੀ ਕਿ ਉਹਨਾਂ ਦੀ ਏਜ ਲਿਮਟ ਆ, ਠੀਕ ਆ। ਉਸ ਤੋਂ ਬਾਅਦ ਗੱਲ ਕਰੀਏ ਜੋ ਲਾਸਟ ਡੇਟ ਆ, ਜਿਹੜਾ ਤੁਸੀਂ ਫਾਰਮ ਭਰਨ ਦੀ ਆਖਰੀ ਮਿਤੀ ਹੈਗੀ 9 ਜਨਵਰੀ 2024 ਤੱਕ ਤੁਸੀਂ ਜਿਹੜੇ ਫਾਰਮ ਨੇ ਜੀ ਆਨਲਾਈਨ ਸਬਮਿਟ ਕਰ ਸਕਦੇ ਹੋ। ਤਾਂ ਦੋਸਤੋ, ਫਾਰਮ ਕਿਸ ਤਰ੍ਹਾਂ ਭਰਨਾ? ਸਭ ਤੋਂ ਪਹਿਲਾਂ ਅਸੀਂ ਗੂਗਲ ਦੇ ਵਿੱਚ ਆ ਜਾਣਾ ਜੀ, ਉੱਥੇ ਲਿਖਣਾ SarkariPosta, ਠੀਕ ਹੈ ਜੀ। SarkariPosta.com ਤੁਸੀਂ ਦੇਖੋਗੇ ਸਾਈਟ, ਸਪੈਲਿੰਗ ਵਗੈਰਾ ਦੇਖ ਲਓ, ਇਸ ਤਰ੍ਹਾਂ ਤੁਸੀਂ ਭਰਨਾ ਜੀ। ਤੇ ਉਸ ਤੋਂ ਬਾਅਦ ਤੁਸੀਂ ਦੇਖੋਗੇ ਇੱਥੇ ਲੇਟੈਸਟ ਆਪਸ਼ਨ 'ਚ ਜਾਣਾ ਜੀ। ਲੇਟੈਸਟ ਜੌਬਸ 'ਚ ਜਾਓਗੇ ਇੱਥੇ ਜੀ, ਤਾਂ ਇੱਥੇ ਤੁਸੀਂ ਕੀ ਆ, ਸਭ ਤੋਂ ਪਹਿਲਾਂ ਤੁਸੀਂ ਸਾਡੇ WhatsApp ਜੋ ਚੈਨਲ ਹੈਗਾ, ਜੋ ਬਿਲਕੁਲ ਸੇਫ ਆ, ਕੁੜੀਆਂ ਮੁੰਡੇ ਦੋਨੋਂ ਵਿੱਚ ਜੁਆਇਨ ਕਰ ਸਕਦੇ ਨੇ, ਜੁਆਇਨ ਤੇ ਕਲਿੱਕ ਕਰਕੇ ਜੁਆਇਨ ਕਰੋ ਜੀ, ਠੀਕ ਹੈ। ਇਸ ਤਰ੍ਹਾਂ ਟੈਲੀਗ੍ਰਾਮ ਜੋ ਕਲਿੱਕ ਆ ਚੈਨਲ ਆ, ਇਸ ਨੂੰ ਵੀ ਜੁਆਇਨ ਕਰੋ। ਇੱਥੇ ਤੁਸੀਂ ਲੇਟੈਸਟ ਜੌਬਸ ਦੇਖੋਗੇ ਜੀ, ਤਾਂ ਇੱਥੇ ਸੈਂਟਰਲ ਬੈਂਕ ਆਫ ਇੰਡੀਆ ਸਫਾਈ ਦੀ ਵੈਕੈਂਸੀ ਹੈ, ਇਸ ਨੂੰ ਤੁਸੀਂ ਕਲਿੱਕ ਕਰ ਲੈਣਾਗਾ। ਜਦੋਂ ਤੁਸੀਂ ਕਲਿੱਕ ਕਰੋਗੇ, ਤੁਹਾਡੇ ਸਾਹਮਣੇ ਇਸ ਤਰ੍ਹਾਂ ਦੀ ਨਵੀਂ ਜਿਹੜੀ ਆਪਸ਼ਨ ਆ ਜਾਣੀ ਹੈ, ਠੀਕ ਹੈ ਜੀ। ਇਸ ਨੂੰ ਸਾਰੀ ਡਿਟੇਲਸ ਆ ਚੁੱਕੀ ਹੈ ਇਹਦੇ ਵਿੱਚ, ਠੀਕ ਹੈ। ਤੇ ਉਸ ਤੋਂ ਬਾਅਦ ਜੋ ਫੀਸ ਤੁਹਾਨੂੰ ਦੱਸ ਦਿੱਤੀ ਸੀ ਮੈਂ, ਠੀਕ ਹੈ ਜੀ, ਜੋ ਕਿ ਅਪਲਾਈ ਕਰਨ ਦੀ ਲਾਸਟ ਡੇਟ ਵਗੈਰਾ, ਠੀਕ ਹੈ ਜੀ। ਤੇ ਗੱਲ ਕਰੀਏ 10ਵੀਂ ਪਾਸ ਤੁਹਾਡੀ ਹੋਣੀ ਚਾਹੀਦੀ, ਨਾਲ ਲੋਕਲ ਲੈਂਗੁਏਜ ਤੁਹਾਨੂੰ ਆਉਣੀ ਚਾਹੀਦੀ ਹੈ ਜੀ। ਇੱਥੋਂ ਦੀ ਆਨਲਾਈਨ ਅਪਲਾਈ ਇੱਥੋਂ ਕਰ ਸਕਦੇ ਹੋ। ਅਪਲਾਈ ਕਰਨ ਤੋਂ ਪਹਿਲਾਂ ਇੱਥੇ ਇੱਕ ਵਾਰ ਨੋਟਿਸ ਰੀਡ ਕਰ ਲਓ ਜੀ। ਇਸ ਤਰ੍ਹਾਂ ਨਿਊ ਰਜਿਸਟ੍ਰੇਸ਼ਨ ਕਰੋਗੇ ਜੀ, ਠੀਕ ਹੈ, ਇੱਥੇ ਕਲਿੱਕ ਕਰ ਲੈਣਾ। ਉਸ ਤੋਂ ਆਪਣਾ ਤੁਸੀਂ ਨਾਮ ਭਰ ਲੈਣਾ ਜੀ ਆਪਣਾ, ਜੋ ਫਸਟ ਨੇਮ ਤੁਹਾਡਾ ਸਕੂਲ ਸਰਟੀਫਿਕੇਟ ਲਿਖਿਆ ਹੈ, ਮੈਟ੍ਰਿਕ ਦੇ ਤੁਹਾਡਾ ਮਿਡਲ ਨੇਮ ਹੈਗਾ, ਲਿਖ ਸਕਦੇ ਹੋ, ਲਾਸਟ ਨੇਮ, ਉਸ ਤੋਂ ਬਾਅਦ ਮੋਬਾਈਲ ਨੰਬਰ, ਠੀਕ ਹੈ ਜੀ। ਉਸ ਤੋਂ ਬਾਅਦ ਆਪਣੀ ਈਮੇਲ ਆਈਡੀ ਭਰ ਲੈਣੀ ਹੈ ਤੇ ਕੈਪਚਾ ਕਰੋਗੇ, ਰਜਿਸਟਰ ਕਰੋਗੇ। ਇਸ ਤਰ੍ਹਾਂ ਤੁਸੀਂ ਇਹ ਯਾਨੀ ਕਿ ਪੂਰੇ ਜਿਹੜੇ ਸਟੈਪ ਨੇ 1 ਤੋਂ ਲੈ ਕੇ 6 ਤੱਕ ਦੇ ਸਾਰੇ ਹੀ ਤੁਸੀਂ ਸਟੈਪ ਬਾਈ ਸਟੈਪ ਫਿਲ ਕਰਨੇ ਨੇ। ਇਸ ਤਰ੍ਹਾਂ ਤੁਸੀਂ ਫਾਰਮ ਵੀ ਭਰ ਸਕਦੇ ਹੋ। ਤਾਂ ਦੋਸਤੋ, ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ, ਸਾਡੇ ਨਾਲ ਜੁੜਨ ਲਈ ਜੀ। ਤਾਂ ਵੀਡੀਓ ਵਧੀਆ ਲੱਗੀ, ਵੀਡੀਓ ਲਾਈਕ ਕਰਨੀ, ਸ਼ੇਅਰ ਵੱਧ ਤੋਂ ਵੱਧ ਕਰ ਦਿਓ। ਧੰਨਵਾਦ ਜੀ।